ਮੋਹਾਲੀ ਦੇ ਪਿੰਡ ਤੋਗਾ ਤੇ ਤੀੜਾ ਦੇ ਭੋਲੇ ਭਾਲੇ ਕਿਸਾਨਾਂ ਤੇ ਜ਼ਿਮੀਂਦਾਰਾਂ ਨੂੰ ਉਦੋਂ ਹੱਥਾਂ ਪੈਰਾਂ ਦੀ ਪੈ ਗਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਬਿਲਡਰ ਦੇ ਵੱਲੋਂ ਜਾਲੀ ਦਸਤਖਤ ਕਰਕੇ ਪੰਜਾਹ ਏਕੜ ਤੋਂ ਵੱਧ ਜ਼ਮੀਨ ਦਾ ਗਲਤ ਤਰੀਕੇ ਦੇ ਨਾਲ ਸੀ ਐਲ ਯੂ ਪਾਸ ਕਰਵਾ ਕੇ ਕਲੋਨੀ ਕੱਟਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜਦ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਆਰ ਟੀ ਆਈ ਪਾ ਕੇ ਵੀ ਜਾਣਕਾਰੀ ਪ੍ਰਾਪਤ ਕੀਤੀ ਤਾਂ ਉਹਨਾਂ ਦੇਖਿਆ ਕਿ ਬਿਲਡਰ ਦੇ ਵੱਲੋਂ ਉਹਨਾਂ ਦੇ ਨਕਲੀ ਦਸਤਖਤ ਕਰਕੇ ਜ਼ਮੀਨ ਦੇ ਗਲਤ ਤਰੀਕੇ ਦੇ ਨਾਲ ਪੇਪਰ ਬਣਾਏ ਹੋਏ ਸੀ। ਕਿਸਾਨਾਂ ਨੇ ਦੋਸ਼ ਲਾਇਆ ਹੈ ਕਿ ਇਹ ਘਪਲਾ ਪਿਛਲੀਆਂ ਸਰਕਾਰਾਂ ਦੇ ਦੌਰਾਨ ਪੁੱਡਾ GMADA ਦੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਹੋਇਆ ਹੈ ਤੇ ਇਹ ਸਭ ਗਰੀਬ ਕਿਸਾਨ ਆਪਣੇ ਹੱਕਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਹੈ। ਮੋਹਾਲੀ GMADA ਦਫ਼ਤਰ ਦੇ ਸਾਹਮਣੇ ਧਰਨਾ ਪ੍ਰਦਰਸ਼ਨ ਕਰਦਿਆਂ ਮੌਕੇ ਤੇ ਬੋਲਦੇ ਹੋਏ ਪਿੰਡ ਦੇ ਨੌਜਵਾਨ ਰਵੀ ਰਾਣਾ ਨੇ ਕਿਹਾ ਹੈ ਕਿ ਇਹ ਜ਼ਮੀਨ ਸਾਡੇ ਪੁਰਖਿਆਂ ਦੀ ਹੈ ਤੇ ਇਹਦੀ ਕਰੋੜਾਂ ਰੁਪਏ ਦੇ ਵਿੱਚ ਕੀਮਤ ਹੈ। ਉਹਨਾਂ ਦੇ ਪਿੰਡ ਦੇ ਲੋਕਾਂ ਦੇ ਨਕਲੀ ਦਸਤਖਤ ਕਰਕੇ, ਨਕਲੀ ਅੰਗੂਠੇ ਲਾ ਕੇ ਇਸ ਬਿਲਡਰ ਨੇ ਉਹਨਾਂ ਦੇ ਨਾਲ ਤੇ ਬਹੁਤ ਸਾਰੇ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇਨਸਾਫ ਦਿਵਾਇਆ ਜਾਏ ਅਤੇ ਇਸ ਬਿਲਡਰ ਦੇ ਖਿਲਾਫ ਧਾਰਾ ਚਾਰ ਸੌ ਵੀਹ ਦੇ ਤਹਿਤ ਪਰਚਾ ਦਰਜ ਕਰਕੇ ਉਹਨਾਂ ਦੀ ਜ਼ਮੀਨ ਉਹਨਾਂ ਨੂੰ ਵਾਪਸ ਕਰਵਾਈ ਜਾਏ। ਇਸ ਦੇ ਨਾਲ ਹੀ ਹੋਰ ਕੀ ਕੁਝ ਕਿਹਾ ਰਵੀ ਰਾਣਾ ਹੋਰਾਂ ਨੇ, ਇੱਕ ਵਾਰੀ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਦਾ ਕਿੱਥੇ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਰਵੀ ਰਾਣਾ ਹੈ ਜੀ, ਪਿੰਡ ਤੋਗਾ ਪਿੰਡ ਤੋਗਾ ਤੋਂ ਰਹਿਣੇ ਵਾਲੇ ਹਾਂ ਜੀ ਆਪਾਂ।
ਕੀ ਮਾਮਲਾ, ਤੁਸੀਂ ਅੱਜ ਜਿਹੜੇ ਪ੍ਰਦਰਸ਼ਨ ਕਰਨ ਆਏ ਹੋ?
ਅਸੀਂ ਪ੍ਰਦਰਸ਼ਨ ਕਰਨ ਇਸ ਲਈ ਆਏ ਆ ਵੀ ਸਾਰੇ ਜ਼ਿਮੀਂਦਾਰ ਉਰੇ ਤੋਗਾ ਤੀੜਾ ਪਿੰਡ ਦੇ ਆ।
ਹਾਂ
ਸਾਡੇ ਉੱਥੇ ਪੀਸੀਐਲ ਹਾਊਸਿੰਗ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ, ਜਿਨ੍ਹਾਂ ਨੇ ਸਾਡੀ ਜਾਣਕਾਰੀ ਤੋਂ ਬਿਨਾਂ, ਜੋ ਕਿ ਸਾਨੂੰ ਅੱਠ ਮਹੀਨੇ ਪਹਿਲਾਂ ਆਰਟੀਆਈ ਤੋਂ ਪਤਾ ਚੱਲਿਆ, ਇਹਨਾਂ ਨੇ ਦੋ ਹਜ਼ਾਰ ਤੇਰਾਂ ਦੇ ਵਿੱਚ ਪੁਰਾਣੀ ਸਰਕਾਰਾਂ ਦੇ ਸਮੇਂ ਸਾਡੇ ਝੂਠੇ ਸਹਿਮਤੀ ਪੱਤਰ, ਝੂਠੇ ਸਾਈਨਾਂ ਨਾਲ ਝੂਠੇ ਸਹਿਮਤੀ ਪੱਤਰ ਤੇ ਐਗਰੀਮੈਂਟ ਜਿਹੜੇ ਆਪਣੇ ਕੋਲੈਬੋਰੇਸ਼ਨ ਦੇ ਇਹਨਾਂ ਨੇ ਇੱਥੇ ਜਮ੍ਹਾਂ ਕਰਾਏ ਵੇ ਤੇ ਆਪਣਾ ਪ੍ਰੋਜੈਕਟ ਪਾਸ ਕਰਾ ਲਿਆ।
ਹਾਂ ਹਾਂ
ਸਾਨੂੰ ਇਸ ਦੀ ਕੋਈ ਜਾਣਕਾਰੀ ਨਹੀਂ। ਹੁਣ ਆਰਟੀਆਈ ਆਪਾਂ ਅੱਠ ਮਹੀਨੇ ਪਹਿਲਾਂ ਲਾਈ ਜਦ ਪਤਾ ਚੱਲਿਆ। ਬਹੁਤ ਬੰਦੇ ਉਸ 'ਚ ਐਕਸਪਾਇਰ ਹੋ ਚੁੱਕੇ, ਉਹਨਾਂ ਨੇ ਇਹਨਾਂ ਨੇ ਦੋ ਹਜ਼ਾਰ ਤੇਰਾਂ 'ਚ ਸਾਈਨ ਕਰੇ ਵੇ ਹਿੰਦੀ 'ਚ।
ਮਤਲਬ ਮਰੇ ਦੋ ਹਜ਼ਾਰ ਸੱਤ ਚ ਡੈਥ ਹੋ ਗਈ ਆ, ਦੋ ਹਜ਼ਾਰ ਤੇਰਾਂ ਚ ਸਾਈਨ ਹੋਏ ਆ।
ਹਾਂ ਹਾਂਜੀ ਹਾਂਜੀ ਇਹ ਉੱਤੇ ਕੁਝ ਬੰਦੇ ਜਿਹੜੇ ਪੰਜਾਬੀ 'ਚ ਸਾਈਨ ਕਰਦੇ ਆ ਉਹਨਾਂ ਦੇ ਇੰਗਲਿਸ਼ 'ਚ ਸਾਈਨ ਹੈ, ਜਿਹੜੇ ਇੰਗਲਿਸ਼ 'ਚ ਸਾਈਨ ਕਰਦੇ ਉਹਨਾਂ ਦੇ ਪੰਜਾਬੀ 'ਚ ਸਾਈਨ ਹੈ। ਤੇ ਹਾਂ ਹਾਂ ਉਹਨਾਂ ਦੇ ਵੀ ਸਾਈਨ ਮਾਰੇ ਵੇ ਆ।
ਜਿਹੜੇ ਅਨਪੜ੍ਹ ਅੰਗੂਠਾ ਟੇਕ ਆ। ਅੱਛਾ, ਅਨਪੜ੍ਹ ਦੇ ਸਾਈਨ ਮਾਰੇ।
ਹਾਂ, ਇਹ ਡਾਕੂਮੈਂਟ ਉਰੇ ਜਮ੍ਹਾਂ ਹੈ ਜੀ, ਤੁਸੀਂ ਆਰਟੀਆਈ ਪਾਓ। ਆਪਾਂ ਚਾਹੁੰਦੇ ਇਹਦੀ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਜੀ।
ਸਰ, ਇਹ ਜਿਹੜੀ ਅ,
ਇਹ ਸਕੈਮ ਹੈ ਇੱਕ ਵੱਡੇ ਲੈਵਲ ਦਾ, ਜਿਹਦਾ ਖੁਲਾਸਾ ਹੁਣ ਹੋਇਆ। ਅੱਠ ਸਾਲ ਤੋਂ ਵੀ ਇਹਨਾਂ ਦੀ ਪਿਛਲੀ ਸਰਕਾਰਾਂ 'ਚ ਸੈਟਿੰਗ ਹੋਣੀ, ਪਤਾ ਨਹੀਂ ਚੱਲਿਆ। ਹੋ ਸਕਦਾ ਅਫਸਰਾਂ ਤੇ ਦਬਾਅ ਹੋਵੇ।
ਜਿਵੇਂ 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 ਭਾਜੀ ਪਹਿਲੇ ਪਰਲ ਗਰੁੱਪ ਦਾ ਚੱਲਿਆ ਸੀਗਾ,
ਪਰਲ ਗਰੁੱਪ ਇਹ ਦੂਜਾ ਪਰਲ ਗਰੁੱਪ ਸਾਬਿਤ ਹੋਊਗਾ ਜੀ ਪੰਜਾਬ 'ਚ, ਮੈਂ ਤੁਹਾਨੂੰ ਇੰਨਾ ਕਹਿ ਰਿਹਾ।
ਕਿੰਨੇ ਕਰੋੜਾਂ ਦੀ ਇਹ ਲੱਗ ਰਿਹਾ ਤੁਹਾਨੂੰ ਇਹ ਸਕੈਮ?
ਇਹ ਮੰਨ ਲਓ ਹੁਣ ਇਹ ਨਹੀਂ ਕਹਿ ਸਕਦੇ ਦੋ ਸੌ ਤਿੰਨ ਸੌ ਕਰੋੜ ਦਾ ਸਕੈਮ ਨਾ ਹੋਵੇ। ਫਿਲਹਾਲ ਜੋ ਹਾਲੀ ਤਾਂ ਸਾਰੀ ਗੱਲਾਂ ਖੁੱਲੀਆਂ ਨਹੀਂ ਨਾ।
ਅੱਛਾ, ਇੱਕ ਕੁਐਸਚਨ ਹੈ ਕਿ ਇਸ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਸਰਕਾਰ, ਉਹਦਾ ਵੀ ਹੱਥ ਹੈ ਇਹਦੇ ਚ ਕੋਈ?
ਹਾਂਜੀ ਹਾਂਜੀ ਨਹੀਂ, ਇਹਦਾ ਕੋਈ ਹੱਥ ਨਹੀਂ ਹੈ ਜੀ। ਇਸ ਸਰਕਾਰ 'ਚ ਸਾਨੂੰ ਕਮ ਸੇ ਕਮ ਪਤਾ ਚੱਲਿਆ ਨਾ, ਆਰਟੀਆਈ ਦਾ ਜਵਾਬ ਮਿਲਿਆ ਸਾਨੂੰ।
ਟੋਟਲ ਕਿੰਨੇ ਕਿਸਾਨ ਨੇ?
ਕਿਸਾਨ ਨੇ ਸਾਰੇ ਤੀੜੇ ਤੋਗਾਂ ਦੇ ਜਿੰਨੇ ਬੰਦਿਆਂ ਦੇ ਸਭ ਦੇ ਨਕਲੀ ਸਾਈਨ ਹੈ ਜੀ ਜ਼ਿਆਦਾਤਰ।
ਜਿਹੜੀ ਬੀਬੀ ਆਈਆਂ ਨਾਲ
ਬੀਬੀਆਂ ਦੇ ਵੀ ਜਿਨ੍ਹਾਂ ਦੇ ਨਾਮ ਜ਼ਮੀਨ ਆ ਉਹ ਆਈਆਂ ਵੀ ਆ ਇਹ।
ਉਹਨਾਂ ਨੂੰ ਪਤਾ ਹੀ ਨਹੀਂ ਹੈ।
ਹਾਂ, ਪਰ ਪ੍ਰੋਜੈਕਟ ਪਾਸ ਕਰਾਣੇ ਵਾਸਤੇ ਨਾ ਝੂਠੇ ਹੀ ਐਗਰੀਮੈਂਟ ਉਰੇ ਜਮ੍ਹਾਂ ਕਰਾਤੇ।
ਤੇ ਸੀਐਲਯੂ ਜਿਹੜਾ ਬਣਾਇਆ ਗਿਆ, ਉਹਦੇ ਬਾਰੇ ਦੱਸੋ।
ਸਾਨੂੰ ਹੁਣ ਆਪਾਂ ਵੀ ਕਿਸਾਨ ਹੈ ਜੀ, ਇੰਨੀ ਟੈਕਨੀਕਲ ਨੌਲੇਜ ਤਾਂ ਹੈ ਨਹੀਂ, ਜਿੰਨੀ ਸਾਨੂੰ ਪਤਾ ਚੱਲੀ ਉਹ ਤੁਹਾਡੇ ਮੂਹਰੇ ਆਪਾਂ ਗੱਲ ਰੱਖ ਰਹੇ ਹਾਂ। ਪਰ ਇਹ ਪਰਲ ਗਰੁੱਪ ਦੀ ਤਰ੍ਹਾਂ ਇਹਦੀ ਵੱਡੇ ਲੈਵਲ ਤੇ ਜਾਂਚ ਹੋਣੀ ਚਾਹੀਦੀ ਹੈ ਜੀ, ਇਸ ਦਾ ਖੁਲਾਸਾ ਕਰਨਾ ਜ਼ਰੂਰੀ ਹੈ।
ਤੇ ਜੇਕਰ ਮਤਲਬ ਤੁਹਾਡੇ ਤੋਂ ਫਿਰ ਵੀ ਕੋਈ ਸਰਕਾਰ ਐਕਸ਼ਨ ਨਹੀਂ ਲੈਂਦੀ, ਕੋਈ ਅੱਗੇ ਕੋਈ ਵੱਡਾ ਅ, ਤੁਸੀਂ ਸੰਘਰਸ਼ ਲਿਖੋਗੇ?
ਦੇਖੋ ਜੀ, ਵੈਸਾ ਐਸਾ ਹੋਣੇਗਾ ਨਹੀਂ, ਕਿਉਂਕਿ ਆਮ ਆਦਮੀ ਦੀ ਸਰਕਾਰ ਹੈ। ਭਗਵੰਤ ਮਾਨ ਜੀ ਤੇ ਸਾਨੂੰ ਬਹੁਤ ਜ਼ਿਆਦਾ ਆਸ ਹੈ, ਸਾਡੇ ਲਈ ਰੱਬ ਸਮਾਨ ਹੈ। ਸਾਡੇ ਜਿਹੜੇ ਕੈਬਨਿਟ ਮਿਨਿਸਟਰ ਅਨਮੋਲ ਗਗਨਮਾਨ, ਉਹ ਸਾਡੇ ਐਮਐਲਏ ਹੈ ਜੀ। ਆਪਾਂ ਉਹਨਾਂ ਕੋਲ ਵੀ ਜਾਵਾਂਗੇ, ਆਪਾਂ ਭਗਵੰਤ ਮਾਨ ਜੀ ਕੋਲ ਵੀ ਜਾਵਾਂਗੇ ਤੇ ਸਾਨੂੰ ਆਸ ਹੈ ਵੀ ਇਹ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਐਕਸ਼ਨ ਲਊਗੀ। ਪਹਿਲੀ ਸਰਕਾਰਾਂ ਦੇ ਟਾਈਮ ਇਹ ਸਕੈਮ ਹੋਇਆ, ਛੋਟੀ ਗੱਲ ਨਹੀਂ ਹੈ। ਮੰਨ ਲਓ ਸਾਈਨ ਤਾਂ ਇਹਨਾਂ ਨੇ ਕਰਤੇ ਨਕਲੀ, ਪਰ ਉਰੇ ਜਿਹੜੇ ਪੁੱਡਾ 'ਚ ਬੰਦੇ ਬੈਠੇ, ਹੱਥ ਤਾਂ ਉਹਨਾਂ ਦਾ ਵੀ ਹੈ ਨਾ।
ਜੀ,
ਉਹ ਪੁਰਾਣੇ ਟਾਈਮ 'ਚ ਸੀਐਮ ਲੈਵਲ ਦੀਆਂ ਦਬਾਅ ਹੋਣਾ ਕੁਛ ਨਾ ਕੁਛ, ਐ ਕਿੱਦਾਂ ਕੋਈ ਜਮ੍ਹਾਂ ਕਰਾ ਦੂੰਗਾ?
ਤੁਸੀਂ ਉਹਨਾਂ ਦੀ ਵੀ ਜਾਂਚ ਦੀ ਮੰਗ ਕਰ ਰਹੇ ਹੋ?
ਪਿੰਡ ਦਾ ਪਾਣੀ ਰੋਕਦੇ ਆ, ਜਿੱਦਣ ਦਾ ਪਿੰਡ ਬਸਿਆ ਪਾਣੀ ਉੱਥੇ ਨੂੰ ਆਉਂਦਾ।
ਹਾਂਜੀ, ਸਾਡੀ ਅੱਜ ਵੀ ਅੱਜ ਵੀ ਸਾਨੂੰ ਡੇਟ ਦੇਈ ਗਈ ਸੀ ਜੀ, ਅਚਾਨਕ ਸਾਡੀ ਹੁਣ ਸਾਨੂੰ ਮੈਸੇਜ ਲਾ ਰਿਹਾ ਵੀ ਡੇਟ ਕੈਂਸਲ ਹੋ ਗਈ। ਅੱਜ ਸੁਣਵਾਈ ਸੀਗੀ ਸਾਡੀ।
ਇਸ ਦੇ ਨਾਲ ਹੀ ਪ੍ਰਦਰਸ਼ਨ ਦੇ ਵਿੱਚ ਉਹ ਲੋਕ ਵੀ ਪਹੁੰਚੇ ਜਿਨ੍ਹਾਂ ਨੂੰ ਇਸੇ ਬਿਲਡਰ ਦੇ ਵੱਲੋਂ ਪਲਾਟ ਵੇਚੇ ਗਏ ਸੀ ਤੇ ਉਹਨਾਂ ਦਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ, ਇੱਕ ਵਾਰੀ ਤੁਸੀਂ ਉਹ ਵੀ ਸੁਣੋ।
ਇਹ ਪਹਿਲਾਂ ਇੱਕ ਪ੍ਰੋਜੈਕਟ ਵਨ ਬਣਾਇਆ, ਫਿਰ ਇਹਨਾਂ ਨੂੰ ਲੱਗਿਆ ਵੀ ਇਹ ਬਹੁਤ ਸਕਸੈਸਫੁਲ ਹੋ ਰਿਹਾ ਹੈ, ਲੋਕ ਬਹੁਤ ਇਹਦੇ ਵਿੱਚ ਸ਼ਾਮਿਲ ਹੋ ਰਹੇ ਹੈ। ਫਿਰ ਇਹਨਾਂ ਨੇ ਇੱਕ ਨਾ ਨਾਲ ਪ੍ਰੋਜੈਕਟ ਟੂ ਸ਼ੁਰੂ ਕਰਤਾ। ਪ੍ਰੋਜੈਕਟ ਟੂ ਦੇ ਵੀ ਪੈਸੇ ਇਹਨਾਂ ਨੇ ਦਸ ਔਰ ਗਿਆਰਾਂ 'ਚ ਲੈਣੇ ਸ਼ੁਰੂ ਕਰਤੇ, ਜਿਨ੍ਹਾਂ ਦੀ ਕੀਮਤ ਇਹਨਾਂ ਨੇ ਪਹਿਲਾਂ ਬਾਹਠ ਸੌ ਸੀ, ਦੂਜੇ ਪ੍ਰੋਜੈਕਟ ਦੀ ਕੀਮਤ ਇਹਨਾਂ ਨੇ ਗਿਆਰਾਂ ਹਜ਼ਾਰ ਰੁਪਏ ਪਰ ਸਕੁਅਰ ਯਾਰਡ ਰੱਖੀ ਕੀਮਤ ਨਾ। ਅਤੇ ਮੇਰਾ ਦੋ ਸੌ ਗਜ਼ ਦਾ ਪਲੋਟ ਹੈ, ਮੈਂ ਬਾਈ ਲੱਖ ਰੁਪਈਆ ਦਿੱਤਾ ਹੈ ਔਰ ਉਹ ਮੈਂ ਬੈਂਕ ਤੋਂ ਲੋਨ ਲੈ ਕੇ ਦਿੱਤਾ ਹੈ। ਇਹਨਾਂ ਨੇ ਅਰੇਂਜ ਕੀਤਾ ਵੀ ਬੈਂਕ ਤੋਂ ਲੋਨ ਤੁਹਾਨੂੰ ਕਰਵਾ ਦਾਂਗੇ। ਔਰ ਸਾਡੀ ਜਿਹੜੀ ਜ਼ਮੀਨ ਹੈ, ਬਜਾਏ ਕਿ ਸੁਸਾਇਟੀ ਖਰੀਦਦੀ, ਉਹਨਾਂ ਨੇ ਮਾਝਾ ਨੂੰ ਹੀ ਅਥੋਰਾਈਜ਼ ਕਰਤਾ। ਮਾਝਾ ਨੇ ਉਹ ਜ਼ਮੀਨ ਆਪਣੇ ਨਾਮ 'ਤੇ ਹੀ ਖਰੀਦ ਕੇ ਔਰ ਅੱਗੇ ਪੈਂਤੀ ਕਰੋੜ ਦੀ ਖਰੀਦ ਕੇ ਅਠਤਾਲੀ ਕਰੋੜ ਦੀ ਉਹ ਜ਼ਮੀਨ ਵੇਚਤੀ।
ਥੋੜਾ ਜਿਹਾ ਮਾਝਾ ਬਾਰੇ ਬਰੀਫ ਕਰ ਦਿਓ, ਮਾਝਾ ਕੌਣ ਆ?
ਬਸ ਮਾਝਾ ਜਿਹੜਾ ਹੈਗਾ ਉਹ ਇਨੋਵੇਟਿਵ ਦਾ ਜਿਹੜਾ ਇੱਕ ਸਾਡਾ ਬਿਲਡਰ ਵੀ ਹੈ ਔਰ ਇੱਕ ਇਨੋਵੇਟਿਵ ਸੁਸਾਇਟੀ ਜਿਹੜੀ ਹੈਗੀ ਹੈ ਉਹਦਾ ਉਹ ਓਨਰ ਵੀ ਹੈ। ਅਤੇ ਉਹਦਾ ਨਾਮ ਹੁਣ ਮੈਂ ਜਗਜੀਤ ਸਿੰਘ ਮਾਝਾ ਨਹੀਂ ਕਵਾਂਗੀ, ਮੈਂ ਉਹਨੂੰ ਜਗਜੀਤ ਸਿੰਘ ਮਕਾਰ ਕਵਾਂਗੀ।
ਇਸ ਸੁਸਾਇਟੀ 'ਚ ਟੋਟਲ ਕਿੰਨੇ ਕੁ ਮੈਂਬਰ ਹੈਗੇ ਆ ਜਿਨ੍ਹਾਂ ਨੇ ਮਤਲਬ ਪਲਾਟ, ਕਿੰਨੇ ਪਲਾਟ ਕੱਟਣੇ ਸੀਗੇ, ਕਿੰਨੇ ਸੁਸਾਇਟੀ ਮੈਂਬਰ ਹੈਗੇ ਮੈਮ?
ਇਹ ਸੱਤ ਸੌ ਸਾਢੇ ਸੱਤ ਸੌ ਤੋਂ ਉੱਪਰ ਸੀਗੇ, ਜਿਹਦੇ ਵਿੱਚ ਪੰਜ ਸੌ ਉਣਾਹਠ ਜਿਹੜੇ ਹੈ ਪ੍ਰੋਜੈਕਟ ਵਨ 'ਚ ਮੈਂਬਰ ਹੈ, ਇੱਕ ਸੌ ਅਠਾਸੀ ਮੈਂਬਰ ਜਿਹੜੇ ਆ ਉਹ ਪ੍ਰੋਜੈਕਟ ਟੂ 'ਚ ਹੈ।
ਜੀ।
ਅਤੇ ਪ੍ਰੋਜੈਕਟ ਟੂ ਦੇ ਮੈਂਬਰਾਂ ਨਾਲ ਵਿਚਾਰਿਆਂ ਨਾਲ ਇੰਨੀ ਉਹ ਕੀਤੀ ਇਹਨੇ ਠੱਗੀ ਕਿ ਉਹਨਾਂ ਦੀ ਜਿਹੜੀ ਜ਼ਮੀਨ ਹੈ ਉਹ ਆਪਣੇ ਨਾਮ ਹੀ ਕਰਾ ਕੇ ਅੱਗੇ ਉਹਨੇ ਸੇਲ ਕਰਤੀ ਹੈ। ਔਰ ਫਿਰ ਦੇਖੋ, ਫਿਰ ਤੁਸੀਂ ਦੇਖੋ, ਪੁਰਾਣੀ ਸੁਸਾਇਟੀ ਦੇ ਜਿਹੜੇ ਕਰਤਾ ਧਰਤਾ ਸੀ, ਉਹਨਾਂ ਨੇ ਸਾਨੂੰ ਪ੍ਰੋਜੈਕਟ ਲੈ ਉਹ ਦਵਾਤੇ, ਅਲੋਟਮੈਂਟ ਲੈਟਰ ਦਵਾਤੇ,
ਕਿੰਨੇ ਕੁ ਸਾਲ ਹੋ ਗਏ?
ਜੋ ਪ੍ਰੋਜੈਕਟ ਵਨ ਦੇ ਬੰਦੇ ਸੀ ਉਹ ਰਹਿ ਰਹੇ ਨੇ ਵਹਾਂ ਪੰਜ ਸੌ ਉਨਾਹਠ ਬੰਦੇ, ਤੁਸੀਂ ਜੋ ਕਹਿ ਰਹੇ ਹੋ?
ਜਦ ਕਿ ਕੋਈ ਵੀ ਨਹੀਂ ਰਹਿਣਾ, ਕਿਸੇ ਇੱਕ ਨੂੰ ਕਿਸੇ ਨੂੰ ਇੱਕ ਇੰਚ ਜ਼ਮੀਨ ਨਹੀਂ ਮਿਲੀ ਹੈ, ਕੁਛ ਕਿਸੇ ਨੂੰ ਨਹੀਂ ਮਿਲੀ ਹੈ।
ਨਾ ਵਨ ਨਾ ਟੂ, ਦੋਨੋਂ ਨਹੀਂ।
ਔਰ ਪ੍ਰੋਜੈਕਟ ਟੂ ਵਾਲਿਆਂ ਨੂੰ ਅਲੋਟਮੈਂਟ ਲੈਟਰ ਵੀ ਦੇ ਦਿੱਤੇ, ਉਸ 'ਤੇ ਵੀ ਸਾਈਨ ਕਰਕੇ ਦੇ ਦਿੱਤੇ ਕਿ ਤੁਹਾਡਾ ਜਿਹੜਾ ਪਲੋਟ ਹੈ ਇਹ ਵਾਲਾ ਨੰਬਰ ਹੈ, ਮੇਰਾ ਨਾਈਨ ਏਟ ਨਾਈਨ ਨੰਬਰ ਸੀ, ਜਦ ਕਿ ਉੱਥੇ ਇੱਕ ਇੰਚ ਵੀ ਜ਼ਮੀਨ ਜਿਹੜੀ ਹੈ ਉਹ ਸੁਸਾਇਟੀ ਦੇ ਨਾਮ ਹੀ।
ਪ੍ਰੋਜੈਕਟ ਵਿਡਰਾ ਵੀ ਕਰ ਲਿਆ।
ਔਰ ਬਾਅਦ 'ਚ ਉਹ ਜਿਹੜਾ ਪ੍ਰੋਜੈਕਟ ਸੀ ਨਾ ਪ੍ਰੋਜੈਕਟ ਟੂ, ਉਹ ਵਿਡਰਾਅ ਕਰ ਲਿਆ।
ਕਿੰਨੇ ਏਕੜ ਦਾ ਫਰਾਡ ਕੀਤਾ ਗਿਆ ਮੈਮ?
ਟੋਟਲ ਜਿਹੜਾ ਪਚਾਸੀ ਏਕੜ, ਜਿਹੜੀ ਪਚਾਸੀ ਏਕੜ ਹੈ, ਸੱਠ ਏਕੜ ਤੇ ਪੱਚੀ ਏਕੜ,
ਪਚਾਸੀ ਏਕੜ, ਸੱਠ ਏਕੜ।
ਤੇ कितने साल हो गए आप लोगों की लड़ाई लड़ते हुए, कितना साल?
ਪਚਾਸੀ। दो हज़ार ग्यारह से लड़ रहे हैं, तेरह साल हो गए।
आज
क्योंकि क्योंकि उसमें जो बड़े अधिकारी हैं वो उसके उसको शील्ड कर रहे हैं, वो उसके साथ मिले हुए हैं, नहीं तो आज को हमें अपने प्लॉट मिल गए होते।
तो मैडम आज आप GMADA
मतलब बड़े पुलिस अधिकारियों ने छोटे पुलिस अधिकारियों के साथ बेईमानी की है, बड़ी मछली छोटी मछली को खा के गई है।
आज आप GMADA में आए थे, क्या करने आए थे मतलब?
हमारे को इन्होंने बुलाया हुआ था क्योंकि हमारी भी कंप्लेंट थी कि इन्होंने हमारे साथ फ्रॉड किया है, तो हमारे को भी बुलाया हुआ था, लेकिन अब उन्होंने डेट दे दिया आगे।
कौन सी डेट दी है?
हमें समय नहीं दिया गया, अब तारीख दे दी है कल की कि कल सवा ग्यारह बजे आना।
कल आप लोग आओगे?
कल हम आएंगे क्योंकि हम पार्टी है।
क्या मांग रखते हो आप? क्या मांग रखते
हम हम मांग रखते हैं कि पहले तो माझा से जो है इन्होंने कैसे उसको परमिशन दी है, उसके जो अप्रूवल्स किए हैं वो कैसे किए हैं। और माझा से हमारी ये है कि हमारे प्लॉट जो है जल्दी से जल्दी दिए जाएं। और एक माझा को मैं ये कहना चाहती हूँ कि अब प्लाट वो नहीं देगा, हम उससे लेंगे।
ਪਿੰਡ ਦਾ ਪਾਣੀ ਰੋਕਦੇ ਆ ਜੀ ਇਹਨੇ।
ਉਰੇ ਪੁੱਡਾ ਚ।
ਹਾਂਜੀ।
ਜਿੱਦਣ ਦੇ ਪਿੰਡ ਵਸਿਆ ਪਾਣੀ ਉਧਰ ਹੀ ਨਹੀਂ ਜਾਂਦਾ। ਪਿੰਡ ਕੀ ਜਿਹੜੀ ਮਤਲਬ ਸੜਕਾਂ ਦੂਏ ਪਿੰਡਾਂ ਨਾਲ ਜੋੜਦੀ ਹੈ, ਉਹ ਬੈਰੀਕੇਡ ਲਾ ਦੇ।
ਹਾਂਜੀ, ਤੋਗਾ ਤੇ ਮਲੋਆ ਨੂੰ
ਜੇ ਕੋਈ ਬੜੀ ਮਤਲਬ ਕਿਸੇ ਨੇ ਟਰਾਲੀ ਭਰ ਗਿਆ ਚਾਰੇ ਕੀ ਆ ਕਾਸੀ ਕੀ, ਪਿੰਡਾਂ ਮਾ ਕਈ ਹਜ਼ਾਰਾਂ ਮੈਸਾਂ ਖੜੀਆਂ, ਜੇ ਕਿਸੇ ਨੇ ਟਰਾਲੀ ਲਿਆਣੀ ਹੈ ਉਹ ਉੱਪਰ ਉਹ ਫਸਦੀ ਹੈ ਬੈਰੀਕੇਟਾਂ ਮਾ।
ਬਾਬਾ ਜੀ, ਆਪਣਾ ਕੀ ਨਾਮ ਆ?
ਮੇਰੇ ਨਾਲ ਗੁਰਦਿਆਲ ਸਿੰਘ ਹੈ।
ਤੁਹਾਡੇ ਵੀ ਸਾਈਨ ਝੂਠੇ ਮਾਰੇ ਗਏ?
ਝੂਠੇ ਸਾਈਨ ਹੈ।
ਓਕੇ।
ਹਮੇ ਅੱਠ ਮੈਂਬਰ ਹੈ, ਅੱਠਾਂ ਕੀ ਉਹ ਜ਼ਮੀਨ ਇਹਨਾਂ ਝੂਠੇ ਸਾਈਨ ਕਰ ਗਏ ਪੂਲਿੰਗ ਲੈਂਡ ਮਾ ਪਾ ਲਈ।
ਭੁੱਲ ਗਏ।
ਮੇਰੀ ਗੱਲ ਕੋਈ ਇਨਕੀ ਗੱਲਬਾਤ ਨਹੀਂ, ਕੋਈ ਇਹਨੇ ਮਾਰੀ ਗੱਲ ਉਹ ਮਸਲਾ ਐਗਰੀਮੈਂਟ ਨਹੀਂ ਕਰਿਆ ਕਦੀ, ਨਾ ਜ਼ਮੀਨ ਕੇ ਬਾਰੇ ਮਾ ਸੌਦਾ ਕਰਿਆ, ਜਾ ਜਾਲੀ ਬਣਾ ਦੇ ਇਹਨਾਂ ਸਾਰੇ।
ਹੂੰ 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 ਹੁਣ ਕੀ ਮੰਗ ਕਰਦੇ ਹੋ ਤੁਸੀਂ? ਹੁਣ ਪੁੱਡਾ ਤੋਂ ਕੀ ਮੰਗ ਕਰਨਾ ਚਾਹੋਗੇ ਬਾਬਾ ਜੀ?
ਅਸੀਂ ਕਹਿੰਦੇ ਆ ਵੀ ਮਾਰੀਆਂ ਜ਼ਮੀਨਾਂ ਬਾਹਰ ਕੱਢੋ, ਮਾਰੇ ਪਾਣੀ ਨੂੰ ਮਤਲਬ ਜਾਂ ਤਾਂ ਇਹ ਲਵੇ ਪੀਸੀਐਲ ਵਾਲੇ, ਨਹੀਂ ਜਿਹੜੀ ਸਾਰੀ ਪਿੰਡ ਕੀ ਸੜਕ ਹੈ ਉਹ ਮੈਂ ਪੱਟ ਕੇ ਪਾਈਪਲਾਈਨ ਦੱਬੀ ਜਾਵੇ।
ਹੂੰ ਹੂੰ।
ਇਸ ਦੇ ਨਾਲ ਹੀ ਅਸੀਂ ਸੰਬੰਧਿਤ ਬਿਲਡਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਸੋ ਇਸ ਪੂਰੇ ਮਾਮਲੇ ਦੀ ਜਾਂਚ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ ਤੇ ਦੇਖਣਾ ਹੋਏਗਾ ਕਿ ਜਾਂਚ ਦੇ ਵਿੱਚ ਕੀ ਕੁਝ ਸੱਚ ਨਿਕਲ ਕੇ ਸਾਹਮਣੇ ਆਉਂਦਾ ਹੈ। ਮੋਹਾਲੀ ਤੋਂ ਸਤਿੰਦਰ ਸੱਭਰਵਾਲ ਦੀ ਰਿਪੋਰਟ, Sky News Punjab.